ਹਾਂਜੀ, ਆਹ ਦੇਖੋ ਆਪਾਂ ਦਰਖਤ ਲਾਏ ਸੀਗੇ ਜਿਹੜੇ ਨਿੰਮ, ਅੱਗੇ ਤੁਹਾਨੂੰ ਦਿਖਾਉਣਾ ਟਾਹਲੀ। ਆਹ ਦੇਖੋ, ਇਹ ਐਤਕੀ ਦਰਖਤ ਲਾਏ ਸੀ ਆਪਾਂ। ਆਹ ਟਾਹਲੀ ਆ, ਉਹ ਅੱਗੇ ਜੰਡ ਰਿਹਾ। ਨਾਲੇ ਝੋਨਾ ਗਾ ਵਾਹਣ ਚ ਵਿੱਚ ਕਹਿੰਦੇ ਝੋਨਾ ਨੁਕਸਾਨ ਹੁੰਦਾ, ਪਰ ਬੂਝੇ ਜ਼ਰੂਰੀ ਆ। ਆਹ ਆਪਾਂ ਪੁਰਾਣਾ ਦਰਖਤ ਜਿਹੜਾ ਲਾਇਆ ਜੰਡ, ਆਹ ਦੇਖੋ, ਆਹ ਜੰਡ ਹੈ, ਨੇੜੇ ਕਰਕੇ ਦਿਖਾ ਦਿੰਦੇ ਆ। ਉਹ ਅੱਗੇ ਬੇਰੀ ਰਹੀ, ਆਹ ਦੇਸੀ ਬੇਰੀ ਵੀ ਲਾਈ ਆਪਾਂ, ਬਹੁਤ ਵਧੀਆ ਚੱਲੀ ਆ। ਦੇ ਪਾਣੀ ਆ ਗਿਆ ਇਹਦੇ 'ਚ। ਆਹ ਦੇਖੋ। ਉਹ ਵੱਡੀਆਂ ਡੇਕਾਂ ਲਾਈਆਂ, ਪਹਿਲਾਂ ਲਾਈਆਂ ਸੀਗੀਆਂ ਆਪਾਂ, ਦੇ ਕਿੱਡੀਆਂ ਕਿੱਡੀਆਂ ਡੇਕਾਂ ਹੋ ਗਈਆਂ ਪੰਜ। ਜਿੰਨੇ ਦਰਖਤ ਆਪਣੇ ਬਾਹਣਾ 'ਚ ਇੱਥੇ ਨੇੜੇ ਨੇੜੇ ਹੈ ਹੀ ਨਹੀਂ ਕਿਤੇ, ਜਿੰਨੇ ਬਠਿੰਡੇ ਜ਼ਿਲ੍ਹੇ ਸਭ ਨਾਲੋਂ ਜ਼ਿਆਦਾ ਦਰਖਤ ਆ ਜੇ ਉਹ ਬਠਿੰਡੇ ਜ਼ਿਲ੍ਹੇ 'ਚ ਆ। ਆਹ ਦੇਖੋ, ਉਹ ਦੇ ਦਰਖਤ ਹੀ ਦਰਖਤ ਖੜ੍ਹੇ ਆ। ਆਹ ਸਾਰੇ ਆਪਣੇ ਵਾਹਣ 'ਚ ਆ। ਆਹ ਖੜੀਆਂ ਡੇਕਾਂ, ਆਹ ਖੜੀਆਂ ਡੇਕਾਂ, ਤੁਹਾਨੂੰ ਅੱਗੇ ਵੀ ਦਿਖਾਉਣੇ ਆ। ਆਹ ਆਪਾਂ ਐਤਕੀ ਨਵੇਂ ਲਾਏ ਆ ਜਿਹੜੇ ਉਹ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਜੀ ਸੰਗਤ ਜੀ, ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਰੁੱਖ ਆ ਪੁਰਾਣੇ ਆਪਾਂ ਨੂੰ ਲਾਉਣੇ ਚਾਹੀਦੇ ਆ। ਉਹ ਆਪਾਂ ਖੇਤਾਂ ਦੇ ਵਿੱਚ ਦਰਖਤ ਸਾਰੇ ਪਟਾ ਚੁੱਕੇ ਆ। ਅਸੀਂ ਅੱਜ ਸੌ ਬੂਟਾ ਲੈ ਕੇ ਆਏ ਆ। ਸਾਰੇ ਪੁਰਾਣੇ ਬੂਟੇ ਆ, ਟਾਹਲੀਆਂ, ਜੰਡ ਤੇ ਨਿੰਮ ਤੇ ਦੇਸੀ ਕਿੱਕਰ, ਬੇਰੀ ਦੇਸੀ। ਇਹ ਸਾਰੇ ਦਰਖਤ ਆ ਜਿਹੜੇ ਅਸੀਂ ਇਹ ਪੁਰਾਣੇ ਲਿਆਏ ਆ। ਤੁਸੀਂ ਨੇੜੇ ਆ ਕੇ ਦਿਖਾ ਦੇ ਬਈ। ਆਪਾਂ ਜਿਹੜਾ ਸੌ ਬੂਟਾ ਅੱਜ ਆਪਾਂ ਲਾ ਰਹੇ ਹਾਂ ਆਪਣੇ ਵਾਹਣਾਂ ਦੇ ਵਿੱਚ, ਆਪਾਂ ਕਿਸੇ ਵੀ ਸਾਂਝੀ ਵੱਟ ਤੇ ਨਹੀਂ ਲਾਉਂਦੇ, ਆਪਦੇ ਵਾਹਣ ਦੇ ਵਿਚਾਲੇ ਲਾਵਾਂਗੇ। ਕਿਉਂ ਸਾਂਝੀ ਵੱਟ ਦਾ ਫੇਰ ਰੌਲਾ ਰਹਿੰਦਾ ਵੀ ਮੇਰੇ ਬੰਨੀ ਫਸਲ ਮਰ ਗਈ ਜਾਂ ਮੇਰੇ ਬੰਨੀ ਫਸਲ ਮਾਰਤੀ। ਆਪਾਂ ਇਸ ਕਰਕੇ ਵਾਹਣਾਂ ਦੇ ਵਿਚਾਲੇ ਲਾਵਾਂਗੇ, ਆਪਦੇ ਆਪਦੇ ਵਾਹਣਾਂ ਦੇ ਵਾਹਣਾਂ ਦੇ ਵਿਚਾਲੇ ਲਾਵਾਂਗੇ, ਸਾਂਝੀ ਵੱਟ ਤੇ ਲਾਉਣੇ। ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਪੋ ਆਪਣੇ ਵਾਹਣਾਂ 'ਚ ਘੱਟੋ ਘੱਟ ਦਸ ਦਸ ਬੂਟੇ ਜਿਹੜੇ ਪੁਰਾਣੇ ਨਿੰਮ ਹੋ ਗਏ, ਟਾਹਲੀ ਹੋ ਗਈ ਜਾਂ ਜੰਡ, ਦੇਸੀ ਬੇਰੀਆਂ, ਇਹ ਜ਼ਰੂਰ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।